ਜੋ ਮੈਂ ਤੁਹਾਨੂੰ ਦੱਸਦਾ ਇਹ ਕਿਆ ਸਿਸਟਮ ਕਿਆ ਹੈ, ਕਿੱਥੇ ਤੇ ਵੜਦੇ ਆ ਇਹ ਚੂਹੇ, ਅੰਦਰ ਆ ਜਾਂਦੇ ਆ ਗੱਡੀ ਦੇ। ਤੇ ਹੁਣ ਧਵਾ ਕੇ ਚੰਗੀ ਤਰ੍ਹਾਂ ਐਨ ਸਾਫ਼ ਸਫਾਈ ਕਰਾ ਕੇ ਗੱਡੀ ਲਿਆਂਦੀ ਆ। ਤੇ ਤੁਹਾਨੂੰ ਆਹ ਦਿਖਾਉਣਾ ਜਿਹੜਾ ਬਲੋਅਰ ਹੁੰਦਾ, ਆਹ ਦੇਖੋ, ਆਹ ਮੈਂ ਖੋਲ੍ਹ ਲਿਆ, ਆਹ ਪਿੱਛੇ ਪਿਆ ਟਾਪਾ ਜਿਹਾ ਇਹਦਾ ਜਿਹੜਾ ਹੁੰਦਾ ਆਹ ਸਮਾਨ ਰੱਖਣ ਨੂੰ। ਤੇ ਇਹਦੇ ਵਿੱਚ ਇਹਦੇ ਥੱਲੇ ਹੁੰਦਾ ਫਿਲਟਰ, ਜਿਹੜਾ ਆਪਾਂ ਨੇ ਆਹ ਕੱਢਿਆ ਹੋਇਆ ਫਿਲਟਰ, ਠੀਕ ਹੈ ਜੀ। ਇਹਨੂੰ ਸਾਫ਼ ਕਰ ਲਿਆ। ਇਹਦੇ 'ਚ ਬਹੁਤ ਮੀਂਗਣਾਂ ਆਈਆਂ ਦੀਆਂ, ਬਿੱਠਾਂ ਉਹਦੀਆਂ ਚੂਹਿਆਂ ਦੀਆਂ। ਤੇ ਆ ਇਹਦੇ ਨਾਲ ਲੱਗਿਆ ਹੋਇਆ ਸੀਗਾ ਇਦਾਂ ਸਿਸਟਮ, ਇਹ ਇੱਥੋਂ ਕੱਢਿਆ, ਇਹ ਆ ਉਰੇ ਤੇ ਕੱਢਿਆ। ਹੁਣ ਤੁਹਾਨੂੰ ਇਹ ਉਧਰ ਤੇ ਔਨ ਕਰਿਆ ਹੋਇਆ ਬਲੋਅਰ ਤਾਂ ਮੈਂ, ਆਹ ਦੇਖੋ ਇਹ ਹਵਾ ਆਉਂਦੀ ਆ। ਤੇ ਜਿਹੜੇ ਚੂਹੇ ਆ ਰਹੇ ਆ, ਇਹ ਜਦੋਂ ਆਪਾਂ ਕਦੇ ਵੀ ਆਹ ਬਟਨ ਆ ਜਿਹੜਾ, ਇਹਨੂੰ ਕਦੇ ਵੀ ਆਪਾਂ ਨੇ ਆਫ ਨਹੀਂ ਕਰਨਾ। ਜਿਹੜਾ ਅੰਦਰ ਦੀ ਹਵਾ ਵਾਲਾ ਬਟਨ ਆ, ਇਹਨੂੰ ਆਹ ਦੇਖਿਓ ਹੁਣ, ਇਹਨੂੰ ਬਟਨ ਨੂੰ ਜਦੋਂ ਆਪਾਂ ਔਨ ਕਰੂੰਗੇ ਨਾ, ਏਸੀ ਵਾਲਾ ਤਾਂ ਚਲੋ ਜਿੱਦਾਂ ਮਰਜ਼ੀ ਆ, ਆਹ ਬਟਨ ਨੂੰ ਤੁਸੀਂ ਦੱਬ ਕੇ ਰੱਖਣਾ ਕਦੇ ਵੀ, ਜਿਹੜੀ ਹਵਾ ਅੰਦਰ ਦੀ ਅੰਦਰੇ ਰਹੇ। ਜਦੋਂ ਵੀ ਤੁਸੀਂ ਗੱਡੀ ਖੜਾਉਣੀ ਆ ਕਿਤੇ, ਠੀਕ ਹੈ ਜੀ, 5-7 ਦਿਨ, 10 ਦਿਨ ਜਦੋਂ ਗੱਡੀ ਖੜਾਉਂਦੇ ਆ, ਤਾਂ ਇੱਕ ਦਿਨ ਲਈ ਵੀ ਖੜਾਉਣੀ ਤਾਂ ਆਹ ਬਟਨ ਤੁਹਾਡਾ ਔਨ ਹੋਣਾ ਚਾਹੀਦਾ। ਹੁਣ ਇਹ ਬਟਨ ਨਾਲ ਕੀ ਹੁੰਦਾ ਤੁਹਾਨੂੰ ਦੱਸਣਾ ਮੈਂ। ਆਹ ਜਿਹੜਾ ਸਿਸਟਮ ਆ ਦੇਖੋ, ਆਹ ਤੁਹਾਨੂੰ ਹੱਥ ਲਾਉਣਾ, ਇਹ ਜਿਹੜਾ ਸਿਸਟਮ ਹੁਣ ਇਹ ਖੁੱਲ੍ਹਾ, ਓਪਨ ਆ। ਆਹ ਹਵਾ ਉਰੇ ਤੇ ਆਹ ਬਲੋਅਰ ਦਾ ਮੂੰਹ ਖੁੱਲ੍ਹ ਜਾਂਦਾ ਇੱਥੇ ਤੇ ਅੰਦਰ ਤੇ ਉੱਪਰਲੇ ਪਾਸੇ ਤੇ ਬਲੋਅਰ ਦਾ ਮੂੰਹ ਖੁੱਲ੍ਹ ਜਾਂਦਾ, ਉੱਪਰ ਤੇ ਹਵਾ ਥੱਲੇ ਨੂੰ ਆ ਰਹੀ, ਜਿਵੇਂ ਮਰਜ਼ੀ ਐਂਟਰੀ ਹੋ ਸਕਦੀ ਚੂਹਿਆਂ ਦੀ। ਹੁਣ ਆਪਾਂ ਨੇ ਕਿਆ ਕਰਨਾ, ਇਹਨੂੰ ਬਟਨ ਨੂੰ ਜਦੋਂ ਦੱਬੋਗੇ, ਆਹ ਦੇਖੋ, ਆਹ ਸਿਸਟਮ ਇਹਨੇ ਬੰਦ ਹੋ ਜਾਣਾ। ਆਹ ਜਿਹੜੀ ਆਈਟਮ, ਆਹ ਜਿਹੜਾ ਲੌਕ ਹੈ, ਇਹਨੇ ਬੰਦ ਹੋ ਜਾਣਾ ਜਦੋਂ ਆਪਾਂ ਨੇ ਅੰਦਰ ਦੀ ਹਵਾ ਵਾਲਾ ਬਟਨ ਦੱਬਣਾ। ਆਹ ਦੇਖਿਓ, ਹੁਣ ਇਹ ਬਟਨ ਦੱਬਤਾ, ਉਹ ਦੇਖੋ, ਇਹ ਉਹ ਦੇਖੋ ਲੌਕ ਹੋ ਗਿਆ, ਬੰਦ ਹੋ ਗਿਆ ਇਹ। ਹੁਣ ਇਹਨੂੰ ਆਪਾਂ ਨੇ ਬੰਦ ਰੱਖਣਾ। ਇੱਥੇ ਆ ਜਾਣਾ ਆਪਣਾ ਫਿਲਟਰ, ਆ ਉਰੇ ਆਹ ਫਿਲਟਰ ਆ ਜਾਣਾ ਉਰੇ, ਠੀਕ ਹੈ ਜੀ। ਆਹ ਦੇਖੋ, ਆਹ ਉਰੇ ਆ ਜਾਣਾ ਫਿਲਟਰ ਤੇ ਆਹ ਉਰੇ ਫਿਲਟਰ ਆ ਜਾਣਾ। ਤੇ ਆਪਾਂ ਨੇ ਜਾਣੀ ਕਿ ਵੀ ਆਹ ਬਟਨ ਨੂੰ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦਾ। ਆਹ ਬਟਨ ਜੇ ਆਪਾਂ ਉਹ ਕਰੂੰਗੇ, ਆਹ ਬਟਨ ਦੱਬੂਗੇ ਬਾਹਰਲੀ ਹਵਾ ਦਾ, ਤਾਂ ਆਹ ਬਟਨ ਦੱਬ ਕੇ ਆਹ ਦੇਖੋ, ਉਹਨੇ ਖੁੱਲ੍ਹ ਜਾਣਾ ਤੇ ਬਾਹਰਲੀ ਹਵਾ ਅੰਦਰ ਆਉਣੀ ਸ਼ੁਰੂ ਹੋ ਜਾਏ। ਆਹ ਦੇਖੋ ਜੀ, ਚੂਹਿਆਂ ਤੇ ਜੁਗਾੜ ਕਰਿਆ, ਬਹੁਤ ਦੁਖੀ ਕਰਿਆ ਹੋਇਆ ਤਾਂ ਸਾਲਿਆਂ ਨੇ, ਚੂਹਿਆਂ ਨੇ। ਦੇਖੋ ਜਾਲੀ ਲਾਈ ਆ, ਬਹੁਤੇ ਨਹੀਂ, ਜਾਣੀ ਕਿ ਇੱਕ ਦੋ ਸਕਰੂ ਲਾਏ ਆ ਬਸ। ਆਹ ਨਟ ਪਹਿਲਾਂ ਹੀ ਲੱਗਿਆ ਹੋਇਆ ਤਾਂ। ਲੈ ਵੀਰੇ ਕਰ ਲਾ ਥੱਲੇ, ਆ ਲੈ ਫੜ ਨਟ।
ਵਧੀਆ ਕੰਮ ਕਰਿਆ ਬਾਈ ਨੇ। ਤੇ ਨਾਲੇ ਆਹ ਖੋਲ੍ਹਣ ਦੀ ਲੋੜ ਹੀ ਨਹੀਂ, ਜਿਹੜੇ ਆਪਣੇ ਆਹ ਹੁੰਦੇ ਆ ਵਾਈਪਰ ਜੀ, ਪਹਿਲਾਂ ਆਹ ਖੋਲ੍ਹ ਰਹੇ ਤੇ, ਪਰ ਇਹ ਜਾਣੀ ਕਿ ਸਾਈਡ ਪਰ ਤੇ ਖੁੱਲ੍ਹ ਗਿਆ, ਇਹ ਇੱਕ ਸਾਈਡ ਖੁੱਲ੍ਹ ਜਾਂਦੀ ਇਹਦੀ ਵਾਈਪਰ ਵਾਲਿਆਂ ਦੀ। ਤੇ ਉਹ ਦੇਖੋ ਸਕਰੂ, ਹੁਣ ਦੇਖਦੇ ਚੂਹੇ ਕਿੱਥੇ ਤੇ ਵੜਦੇ। ਇੰਨਾ ਸ਼ੁਕਰ ਕੋਈ ਨੁਕਸਾਨ ਨਹੀਂ ਕਰਿਆ ਤਾਰਾਂ ਦਾ। Breeza ਗੱਡੀ ਹੈ ਇਹ। ਇੱਥੇ ਜੇ ਲਾਈ ਵੀਰੇ, ਹਾਂ, ਨਾ ਨਾ ਉਰੇ, ਇਹ ਆਹ, ਹਾਂ, ਨਾਲ ਜੋੜ ਦੇ, ਬਹੁਤਾ ਵੀ ਨਾ ਕਿਤੇ ਟੁੱਟ ਜਾਵੇ। ਆ ਉਰੇ ਨਾ ਲਾਈਏ ਕਿ ਨਹੀਂ? ਨੇੜੇ ਆ। ਇੱਧਰ ਇੱਕ ਉਰੇ ਜੇ ਚਾਹੀਦਾ, ਹਾਂ, ਇੱਕ ਚਾਹੀਦਾ ਨਾ। ਪਹਿਲਾਂ ਆਹ ਲਾਉਣੀ ਸੀਗੀ, ਫਿਰ ਇਹ ਕਹਿੰਦੇ ਵੀ ਹੋ ਸਕਦਾ ਕੁਤਰ ਦੇਣ ਚੂਹੇ, ਖਾ ਖੂ ਜਾਣੀ ਉਹਨਾਂ ਨੇ, ਇਹ ਕੁਤਰ ਦੇਣੀ, ਤਾਂ ਕਰਕੇ ਸਿਸਟਮ ਦੇਖੋ ਜੀ, ਐ ਵਧੀਆ ਹੋ ਗਿਆ। ਹੋਰ ਤਾਂ ਨਹੀਂ ਕਿਤੇ ਦੇ ਸਪੇਸ। ਚਲੋ ਜੀ, ਇਹ ਹੋ ਗਿਆ ਕੰਮ। ਉਰੇ ਲਾਉਣਾ ਵੀਰੇ ਇੱਕ, ਉਰੇ ਲਾ ਦਈਏ ਇੱਕ, ਹਨਾ? ਲਾ ਦੇ ਇੱਕ, ਹਨਾ? ਲਾ ਫੜ, ਲਿਆਂਦੇ ਤਾਂ ਹੈ, ਇੱਕ ਲਾ ਦੇ ਬਸ, ਜਾਂ ਉਰੇ ਲਾ ਦੇ, ਉਰੇ ਜੇ ਲੱਗੂਗਾ। ਚੱਲ ਹਾਂ, ਨਾਲ ਜੇ ਫਿਰ ਨਾ। ਲਓ ਜੀ, ਆਹ ਹੋ ਗਿਆ ਸਿਸਟਮ। ਇਹ ਵੈਸੇ ਗੱਡੀ ਵਾਲਾ, Breeza ਵਾਲਿਆਂ ਨੂੰ, ਕੰਪਨੀ ਵਾਲਿਆਂ ਨੂੰ ਚਾਹੀਦਾ ਇਹ ਸਿਸਟਮ ਕਰਨਾ। ਇੰਨਾ ਪੈਸਾ ਲੈਂਦੇ ਆ, ਇਹ ਵੀ ਲਾਉਣੀ ਚਾਹੀਦੀ ਜਾਲੀ ਵਗੈਰਾ। ਠੀਕ ਹੈ, ਓਕੇ ਜੀ, ਦੇਖਦੇ ਹਾਂ ਫਿਰ ਬਾਅਦ ਚੋਂ। ਹੁਣ ਸੈੱਟ ਕਰਨ ਲੱਗੇ। ਅੱਛਾ, ਇਹਦੀ ਪੈਪ ਇਹਦੇ ਨਾਲ ਵਾਈਪਰ ਦੀ। ਆਹ ਲਾਈ, ਐਨ ਲਾ ਦੀ ਲੋਕ ਲੂਕ, ਇਹ ਫਿਰ ਨਾ ਢਿੱਲੇ ਹੋ ਰਹਿੰਦੇ ਸਾਲੇ, ਖੜਕੀ ਜਾਂਦੇ। ਅੱਛਾ, ਉਹ ਖੁੰਝਾ ਰਹਿ ਗਿਆ ਹਨਾ, ਇੱਥੇ ਕੁਛ ਲੱਗਣਾ। ਹਾਂ।
ਲਾ ਦੀ ਚੰਗੀ ਤਰ੍ਹਾਂ। ਅੱਛਾ, ਇਹ ਵੀ ਸਾਈਡ ਪਰ ਖੂੰਜਾ ਹੈ ਇਹਦਾ, ਐਨ ਮੈਚ ਕਰ ਦੀ ਵੀਰੇ। ਇਹਦੇ ਨਾਲ ਜੋੜਨਾ ਪੈਣਾ, ਗੈਪ ਦੁਬਾਰਾ ਲੱਗੂ। ਇੱਧਰ ਨੂੰ ਨੇੜੇ ਜਿਹੇ ਨੂੰ ਖਿੱਚ ਲਈ, ਇੱਧਰ ਨੂੰ ਮੇਰੇ ਵੱਲ ਨੂੰ, ਲੌਕ ਜੀ ਬਚਾ ਕੇ। ਇੱਦਾਂ ਹੀ ਆ, ਇੱਦਾਂ ਹੀ ਹੋਣਾ। ਹਾਂ ਹੈਗਾ, ਇੱਦਾਂ ਹੀ ਆ, ਇੱਦਾਂ ਹੀ ਆ, ਥੋੜਾ ਫਰਕ ਹੀ ਆ ਉਧਰ ਤੇ ਵੀ। ਬਾ ਊਂ ਢਿੱਲਾ ਨਾ ਹੋਵੇ ਬਸ। ਹਾਂ, ਬਸ ਠੀਕ ਆ, ਓਕੇ। ਬਸ ਵੀਰੇ ਆਹੀ ਆ। ਲਓ ਜੀ, ਲਓ ਜੀ, ਹੋ ਗਈ ਓਕੇ ਗੱਡੀ।